ਇਹ ਮੁੰਡਾ ਖੰਨੇ ਤੋਂ ਆ ਰਿਹਾ ਸੀ, ਸਵਿਫਟ ਵਾਲਾ ਜੀ। ਇਹ ਜੰਮੂ ਵਾਲੇ ਆ ਰਹੇ ਸੀ ਇੱਧਰੋਂ ਸਮਰਾਲੇ ਤੋਂ, ਓਵਰਟੇਕ ਕਰ ਰਹੇ ਸੀ, ਉਹਨੇ ਸਵਿਫਟ ਵਾਲਾ ਮਾਰਿਆ ਚੱਕ ਕੇ ਤੇ ਨਾਲ ਸਾਡਾ ਬੁਲਟ ਵੀ ਭੰਨਤਾ। ਗਲਤੀ ਹੈਗੀ ਜੰਮੂ ਵਾਲਿਆਂ ਦੀ।
ਉਹ ਉਹ ਕਾਹਦੇ ਤੇ ਸੀ?
ਉਹ ਪਿਕਅਪ, ਮਹਿੰਦਰਾ ਪਿਕਅਪ ਚ ਸੀ। ਹਾਂਜੀ, ਇਹ ਸਵਿਫਟ ਹੈ।
ਤੁਹਾਡਾ ਕਾਹਦਾ
ਸਾਡਾ ਬੁਲਟ ਦਾ ਜੀ।
ਕਾਰਨ ਕੀ ਲੱਗਦਾ?
ਕਾਰਨ ਉਹਦੀ ਉਹਨਾਂ ਦੀ ਗਲਤੀ ਜੀ, ਉਹਨੇ ਦਾਰੂ ਪੀਤੀ ਹੋਈ ਸੀ ਡਰਾਈਵਰ ਦੀ। ਡਰਾਈਵਰ ਚਾ ਉਹਨਾਂ ਦਾ ਭੱਜ ਗਿਆ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ। ਇਹ ਐਕਸੀਡੈਂਟ ਵੀਰ ਜੀ, ਇੱਥੇ ਨਾ ਅੱਗੇ ਵੀ ਕਈ ਐਕਸੀਡੈਂਟ ਹੋਏ ਨੇ। ਆ ਜਿਹੜਾ ਡਿਜ਼ਾਇਰ ਵਾਲਾ ਬਿਲਕੁਲ ਸਿੱਧਾ ਆ ਰਿਹਾ ਸੀ। ਹੁੰਦਾ ਕੀ ਹੈ, ਜਦੋਂ ਸਮਰਾਲੇ ਵੱਲੋਂ ਕੋਈ ਗੱਡੀ ਆਉਂਦੀ ਹੈ, ਆਹ ਟੋਏ ਦੇ ਆ ਕੇ ਆ ਕੇ ਗੱਡੀ ਸਲੋ ਹੋ ਜਾਂਦੀ ਹੈ। ਜਿਹੜੀ ਉਦੋਂ ਪਿਛਲੀ ਵਾਲੀ ਗੱਡੀ ਹੁੰਦੀ ਹੈ, ਉਹਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦੀ, ਉਸ ਚੱਕਰ 'ਚ ਐਕਸੀਡੈਂਟ ਹੁੰਦਾ। ਆਹ ਜਿਹੜਾ ਟੋਇਆ, ਇਹ ਘੱਟੋ ਘੱਟ ਦਸ ਵਾਰ ਪ੍ਰਸ਼ਾਸਨ ਭਰ ਚੁੱਕਿਆ। ਅਸੀਂ ਇਹਦੀ ਹਰ ਵਾਰ ਬੇਨਤੀ ਕੀਤੀ ਹੈ ਵੀ ਇਹਨੂੰ ਭਰਾਇਆ ਜਾਵੇ, ਇਹਦਾ ਕੋਈ ਪੱਕਾ ਹੱਲ। ਦੇਖੋ, ਟਾਈਲਾਂ ਲਾਈਆਂ ਹੋਈਆਂ ਨੇ, ਉਹ ਟਾਈਲਾਂ ਉਖੜਦੀਆਂ ਨੇ, ਨਾਲੇ ਤਾਂ ਉਹਦੇ ਬ੍ਰੇਕਾਂ ਲੱਗਦੀਆਂ ਨੇ ਗੱਡੀਆਂ ਦੀਆਂ, ਐਕਸੀਡੈਂਟ ਹੁੰਦੇ ਨੇ। ਆ ਦੇਖੋ ਹੁਣ ਕਿੰਨਾ ਵੱਡਾ ਐਕਸੀਡੈਂਟ ਹੋਏਗਾ, ਗੱਡੀ ਬਿਲਕੁਲ ਖਤਮ ਹੋਊਗੀ। ਜਦ ਕਿ ਜਦੋਂ ਵੀ ਅਸੀਂ ਕਿਹਾ, ਉਦੋਂ ਘੱਟੋ ਘੱਟ ਮਹੀਨੇ ਦੋ ਮਹੀਨੇ ਤੋਂ ਬਾਅਦ ਇਹਨੂੰ ਭਰਿਆ ਜਾਂਦਾ। ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹਨੂੰ ਪੱਕਾ ਆ ਇੱਟਾਂ ਕੱਢ ਕੇ ਪੱਕਾ ਲੁੱਕ ਵਾਲ ਪਾ ਕੇ ਇਹਨੂੰ ਪੂਰਾ ਪੱਕਾ ਕੀਤਾ ਜਾਵੇ, ਤਾਂ ਜੀ ਲੋਕਾਂ ਦਾ ਜਾਨ ਦਾ ਬਚਾਅ ਹੋ ਸਕੇ। ਵੀਰ ਜੀ, ਗੱਡੀ ਵਾਲੇ ਠੀਕ ਨੇ। ਉਸ ਗੱਡੀ 'ਚ ਸੱਤ ਅੱਠ ਜਿਹੜੇ ਬੰਦੇ ਬਹਿ ਰਹੇ ਸੀਗੇ, ਉਹਨਾਂ ਦੇ ਮਾੜੀ ਮਾੜੀਆਂ ਸੱਟਾਂ ਲੱਗੇ ਨੇ, ਕਿਸੇ ਦੇ ਕਿਤੇ, ਕਿਸੇ ਦੇ ਕਿਤੇ। ਹਾਲਾਂਕਿ ਉਸ ਡਰਾਈਵਰ ਨੇ ਸ਼ਰਾਬ ਵੀ ਪੀਤੀ ਹੋਈ ਸੀਗੀ, ਪਰ ਇਸ ਗੱਡੀ ਦਾ ਬਿਲਕੁਲ ਬਹੁਤ ਜ਼ਿਆਦਾ ਨੁਕਸਾਨ ਹੈ, ਜਿਹੜਾ ਵਿਚਾਰਾ ਜਿਹੜਾ ਬਿਲਕੁਲ ਸਿੱਧਾ ਜਾ ਰਿਹਾ ਸੀਗਾ।
ਉਹ ਵੀ ਓਵਰਲੋਡਡ ਸੀਗੀ।
ਵੀਰ ਜੀ, ਹਾਦਸੇ ਤਾਂ ਉਰੇ ਤੁ- ਤੁਹਾਨੂੰ ਕੀ ਦੱਸੀਏ, ਬਰ- ਭੱਟੀਆਂ ਦਾ ਮੁੰਡਾ ਐਕਸੀਡੈਂਟ ਹੋਇਆ, ਉਹਦੀ ਡੈਥ ਹੋਈ ਸੀਗੀ, ਬੁਲਟ ਤੇ ਸੀਗਾ।
ਪਹਿਲਾਂ ਭੱਟੀ ਦਾ ਮੁੰਡਾ ਇੱਕ ਐਕਸੀਡੈਂਟ ਹੋਇਆ ਬੁਲਟ ਤੇ। ਡੈਥ ਹੋਈ ਆ।
ਬਲਕਿ ਤੁਸੀਂ ਹੁਣ ਇੱਕ- ਅਸੀਂ ਰਾਤ ਨੂੰ ਇੱਥੇ, ਮੇਰਾ ਘਰ ਹੈ ਨਾਲ, ਰਾਤ ਨੂੰ ਇੰਨੀਆਂ ਬ੍ਰੇਕਾਂ ਵੱਜਦੀਆਂ ਨੇ, ਇੰਨੀਆਂ ਆਵਾਜ਼ਾਂ ਆਉਂਦੀਆਂ ਨੇ, ਤੇ ਕੋਈ ਨਾ ਕੋਈ ਰੋਜ਼ ਦੋ ਦੂਜੇ ਤੀਜੇ ਦਿਨ ਕੋਈ ਨਾ ਕੋਈ ਸਕੂਟਰ ਮੋਟਰਸਾਈਕਲ ਵਾਲਾ ਜਾਂ ਕੋਈ ਕੁੜੀਆਂ ਜਿਹੜੇ ਸਕੂਲ ਤੋਂ ਆਉਂਦੇ ਨੇ ਜਾਂ ਬੱਚੇ, ਉਹ ਗਿਰਦੇ ਨੇ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਨ ਸ਼ਰਮਾ ਹੈ ਜੀ।
ਅੱਜ ਕਿੱਦਾਂ ਹੋਇਆ ਐਕਸੀਡੈਂਟ?
ਮੈਂ ਅੱਜ ਆਪਣੇ ਘਰੇ ਚੱਲਿਆ ਸੀ, ਮੈਂ ਚੰਡੀਗੜ੍ਹ ਕੈਬ ਦੀ ਡਿਊਟੀ ਕਰਦਾ ਤੇ ਮੇਰੀ ਡਿਪਾਰਟਮੈਂਟ 'ਚ ਵੀ ਗੱਡੀ ਲੱਗੀ ਹੋਈ ਹੈ। ਤੇ ਮੈਂ ਘਰੇ ਜਾਂਦੇ ਜਾਂਦੇ ਮੈਂ ਕਿਹਾ ਮੰਦਰ ਮੱਥਾ ਟੇਕ ਲਈਏ, ਉਹਦੇ ਵਾਸਤੇ ਮੈਂ ਜਾ ਰਿਹਾ ਸੀ। ਤੇ ਮੈਂ ਬਿਲਕੁਲ ਆਪਣੀ ਜਗ੍ਹਾ ਜਾ ਰਿਹਾ, ਸਿੱਧਾ ਜਾ ਰਿਹਾ ਸੀ, ਇੱਕ ਬਲੈਰੋ ਗੱਡੀ ਓਵਰਟੇਕ ਕਰਦੀ ਹੋਈ ਬਿਲਕੁਲ ਮੇਰੇ ਸਾਹਮਣੇ ਮਾਰੀ, ਜਿਹੜੀ ਤੁਸੀਂ ਫੁਟੇਜ ਦੇਖ ਹੀ ਸਕਦੇ ਹੋ। ਇਹ 'ਚ ਮੇਰੀ ਕੋਈ ਗਲਤੀ ਵੀ ਨਹੀਂ ਹੈਗੀ। ਤਾਂ ਬਿਲਕੁਲ ਮੈਂ ਸੋਫੀ ਹਾਂ, ਉਹ ਸਾਰੇ ਰੱਜੇ ਹੋਏ ਸੀ ਦਾਰੂ ਤੇ। ਮੈਨੂੰ ਤਾਂ ਇਹ ਹੈ ਕਿ ਮੈਨੂੰ ਮੇਰੀ ਗੱਡੀ ਦਾ ਪੂਰਾ ਖਰਚਾ ਪਾਣੀ ਚਾਹੀਦਾ।
ਕਿੰਨਾ ਕੁ ਨੁਕਸਾਨ ਹੋਇਆ ਗੱਡੀ ਦਾ?
ਦੇਖੋ ਜੀ, ਇੰਸ਼ੋਰੈਂਸ ਕਲੇਮ ਹੋਊਗੀ, ਚਾਰ ਪੰਜ ਮਹੀਨੇ ਲਾ ਜਾਣੀ, ਗੱਡੀ ਦੀ ਕਿਸ਼ਤ ਜਾਂਦੀ ਹੈ ਜੀ ਮਹੀਨੇ ਦੀ, ਤੇ ਮੈਨੂੰ ਉਹ ਪੰਜ ਛੇ ਮਹੀਨੇ ਦੀ ਕਿਸ਼ਤ ਤੇ ਜੋ ਵੀ ਮੇਰਾ ਉੱਪਰ ਕੋਈ ਵੀ ਇੰਸ਼ੋਰੈਂਸ ਕਲੇਮ ਲੈਂਦੇ ਕੋਈ ਖਰਚਾ ਹੋਊਗਾ, ਉਹ ਮੈਨੂੰ ਦਿੱਤਾ ਜਾਵੇ ਬਸ।
ਤੁਸੀਂ ਕਿੰਨੇ ਜਣੇ ਸੀ ਗੱਡੀ ਦੇ ਵਿੱਚ?
ਮੈਂ ਇਕੱਲਾ ਹੀ ਸੀ ਜੀ।
ਨਾਲ ਫੈਮਿਲੀ ਦਾ ਕੋਈ?
ਨਹੀਂ, ਕੋਈ ਨਹੀਂ ਸੀ, ਮੈਂ ਇਕੱਲਾ ਆਪਣੇ ਘਰੇ ਚੱਲਿਆ ਸੀ ਖੰਨੇ, ਤੇ ਜਾਂਦੇ ਜਾਂਦੇ ਮੈਂ ਮੱਥਾ ਟੇਕਣਾ ਸੀ ਖਾਟੂ ਸ਼ਾਮ, ਮੈਂ ਉੱਥੇ ਜਾ ਰਿਹਾ ਸੀ ਤੇ ਆਂਦੇ ਆਂਦੇ ਆਏ ਰੱਜੇ ਹੋਏ ਸੀ, ਇਹਨਾਂ ਨੇ ਉੱਪਰ ਬਿਲਕੁਲ ਸਾਹਮਣੇ ਤੋਂ ਮੇਰੇ ਗੱਡੀ ਮਾਰੀ ਜੀ, ਜੇ ਤੁਸੀਂ ਦੇਖ ਸਕਦੇ ਹੋ।
ਜਿਹੜੀ ਦੂਜੀ ਗੱਡੀ ਵਾਲੇ ਉਹਨਾਂ ਤੋਂ ਵੀ ਸ਼ਰਾਬ?
ਹਾਂਜੀ ਹਾਂਜੀ, ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ, ਜੰਮੂ ਦੀ ਗੱਡੀ ਹੈ ਜੀ, ਤੇ ਉਹ ਬੰਦਾ ਮੌ- ਮੌਕੇ ਤੋਂ ਭੱਜਿਆ ਹੋਇਆ ਜੀ, ਲੱਭ ਨਹੀਂ ਰਿਹਾ ਹੁਣ।
ਭੱਜ ਗਿਆ ਬੰਦਾ, ਮੌਕੇ ਤੋਂ ਭੱਜ ਗਿਆ। ਹੁਣ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ?
ਗੱਡੀ ਦਾ ਜੀ ਦੇਖ ਹੀ ਸਕਦੇ ਹੋ ਤੁਸੀਂ, ਸਾਰੀ ਖਤਮ ਹੋ ਗਈ ਹੈ ਗੱਡੀ, ਇੰਜਨ ਵੀ ਸਾਰਾ ਹੋ ਗਿਆ।
ਕਿਹੜੀ ਗੱਡੀ ਕਿਹੜੀ?
ਡਿਜ਼ਾਇਰ, ਸਵਿਫਟ ਡਿਜ਼ਾਇਰ ਹੈ ਜੀ।
ਕੀ ਮੰਗ ਕੀ ਕਰਦੇ ਹੁਣ?
ਮੈਨੂੰ ਮੈਂ ਹੀ ਮੰਗ ਕਰਦਾ ਮੇਰੀ ਗੱਡੀ ਠੀਕ ਕਰਾ ਕੇ ਦਿੱਤੀ ਜਾਵੇ ਜੀ ਪ੍ਰੋਪਰ।